ਫਤਿਹਗੜ੍ਹ ਸਾਹਿਬ ਦੇ ਵਿੱਚ ਚੁੰਨੀ ਤੇ ਮੋਰਿੰਡਾ ਰੋਡ ਤੇ ਸਥਿਤ ਇੱਕ ਪੈਟਰੋਲ ਪੰਪ ਤੋਂ ਤੇਲ ਪਵਾਉਣ ਆਏ ਗ੍ਰਾਹਕਾਂ ਦੇ ਵੱਲੋਂ ਇਸ ਕਰਕੇ ਰੋਸ ਪਾਇਆ ਗਿਆ ਕਿਉਂਕਿ ਉਸ ਪੈਟਰੋਲ ਪੰਪ ਦੇ ਉੱਤੋਂ ਜੋ ਤੇਲ ਪਾਇਆ ਜਾਂਦਾ ਸੀ ਉਸ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਸੀ। ਤਾਂ ਗ੍ਰਾਹਕਾਂ ਨੇ ਇਹ ਦੋਸ਼ ਲਗਾਇਆ ਹੈ ਕਿ ਉਹਨਾਂ ਦੇ ਪੈਟਰੋਲ ਦੇ ਵਿੱਚ ਪਾਣੀ ਹੈ, ਤਾਂ ਇਸੇ ਦੇ ਕਰਕੇ ਗ੍ਰਾਹਕਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ। ਪੈਟਰੋਲ ਦੇ ਵਿੱਚ ਪਾਣੀ ਮਿਲੇ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਪੈਟਰੋਲ ਪਵਾਉਣ ਆਏ ਲੋਕਾਂ ਨੇ ਕਿਹਾ ਹੈ ਕਿ ਪੰਪ ਤੋਂ ਆਪਣੇ ਵਾਹਨਾਂ ਦੇ ਵਿੱਚ ਪੈਟਰੋਲ ਪਵਾਉਣ ਉਪਰੰਤ ਥੋੜੀ ਦੂਰ ਜਾਣ ਤੇ ਹੀ ਜਦੋਂ ਉਹਨਾਂ ਦੇ ਵਾਹਨ ਚੱਲਣੇ ਬੰਦ ਹੋ ਗਏ ਤਾਂ ਚੈੱਕ ਕਰਨ ਤੇ ਇਹ ਦੇਖਿਆ ਗਿਆ ਕਿ ਪੈਟਰੋਲ ਦੇ ਵਿੱਚ ਪਾਣੀ ਰਲਿਆ ਹੋਇਆ, ਜਿਸ ਦੇ ਬਾਰੇ ਉਹਨਾਂ ਨੇ ਪੰਪ ਤੇ ਪਹੁੰਚ ਕੇ ਕੰਮ ਕਰਨ ਵਾਲੇ ਕਰਿੰਦਿਆਂ ਨੂੰ ਕਿਹਾ ਅਤੇ ਬੋਤਲਾਂ ਦੇ ਵਿੱਚ ਭਰਿਆ ਹੋਇਆ ਪੈਟਰੋਲ ਵੀ ਦਿਖਾਇਆ, ਤਾਂ ਉਹ ਕਿਸੇ ਵੀ ਗੱਲ ਕਰਨ ਤੋਂ ਕਤਰਾਉਣ ਲੱਗੇ ਅਤੇ ਸਾਰੇ ਹੀ ਦੋਸ਼ਾਂ ਨੂੰ ਪੈਟਰੋਲ ਪੰਪ ਦੇ ਕਰਿੰਦਿਆਂ ਵੱਲੋਂ ਨਕਾਰਿਆ ਗਿਆ।
ਅਸੀਂ ਭਟੇੜੀ ਪੰਪ ਤੋਂ ਤੇਲ ਪਵਾਇਆ ਜੀ 6 ਵਜੇ ਮੋਰਿੰਡਾ ਯੂਨੀਵਰਸਿਟੀ ਰੋਡ ਤੇ।
ਮੋਰਿੰਡਾ ਯੂਨੀ ਰੋਡ ਤੇ।
ਅਸੀਂ ਆ ਗੁਰਦੁਆਰੇ ਟੱਪੇ ਜਮਾਂ ਹੀ 100 ਮੀਟਰ ਅੱਗੇ ਜੀ। ਅੱਜ ਜੀ ਇਹ ਮੋਟਰਸਾਈਕਲ ਬੰਦ ਹੋ ਗਿਆ, ਦੇਖ ਲਓ ਜੀ ਤੇਲ 'ਚ ਪਾਣੀ। ਨਾਲੇ ਮੋਟਰਸਾਈਕਲ ਖਰਾਬ ਕਰਤੇ ਜੀ, ਸਾਡਾ ਸੈਂਸਰ ਖਰਾਬ ਕਰਤੇ ਸਾਰੇ, ਨਾਲ ਤਾਂ ਦੋ ਇੱਕ ਦੇ ਹੋਰ ਸਾਧਨ ਚੋਂ ਨਿਕਲੇ।
ਆਹ ਮੋਟਰਸਾਈਕਲ ਦੂਜਾ ਆਇਆ ਜੀ ਜਿਹੜਾ ਪਾ ਕੇ ਗਿਆ ਉਹਦੇ ਤੇ ਤੇਲ, ਉਹ ਵੀ ਕਹਿ ਰਿਹਾ ਮੇਰਾ ਮੋਟਰਸਾਈਕਲ ਖੜ ਰਿਹਾ, ਤਾਂ ਉਹਦੇ ਆਹ ਦੇਖ ਲਓ ਤੇਲ ਚ ਕਿੰਨਾ ਪਾਣੀ ਨਿਕਲਿਆ ਜੀ।
ਉਤੋਂ ਮਾਲਕ ਕਹਿ ਰਹੇ ਜੀ ਕਿ ਸਾਡੇ ਗ੍ਰਾਹਕ ਨਾ ਖਰਾਬ ਕਰੋ, ਸਾਈਡ ਤੇ ਹੋ ਕੇ ਮਿਸਤਰੀ ਦੇ ਸੈੱਟ ਕਰਾ ਲਓ ਸਾਧਨ।
ਸਾਡੇ ਨਾਲ ਕੰਪਰੋਮਾਈਜ਼ ਕਰੋ ਜੀ, ਅਸੀਂ ਕੰਪਰੋਮਾਈਜ਼ ਨਹੀਂ ਕਰਨੇ ਜੀ।
ਇਹ ਕਿਹੜਾ ਇਹ ਕਿਹੜਾ ਆਪਣਾ ਭਟੇੜੀ ਪੈਂਦਾ ਪੰਪ?
ਪਟੇੜੀ ਪੰਪ ਜੀ, ਚੁੰਨੀ ਰੋਡ ਤੇ ਜੀ।
ਭਾਰਤ ਪੈਟਰੋਲੀਅਮ ਜੀ।
ਭਾਰਤ ਪੈਟਰੋਲ ਪੰਪ ਭਟੇੜੀ, ਮੋਰਿੰਡਾ ਚੁੰਨੀ ਰੋਡ।
ਹਾਂ ਜੀ, ਮੋਰਿੰਡਾ ਚੁੰਨੀ ਰੋਡ ਗੁਰਦੁਆਰੇ ਨਜ਼ਦੀਕ ਪੈਂਦਾ ਜੀ।
ਆਪਣਾ ਭੈਣ ਜੀ ਕਿਹੜਾ?
ਨਾਭੇ ਜਾਣਾ ਸੀ ਜੀ ਅਸੀਂ।
ਅੱਛਾ ਜੀ, ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ?
ਹਾਂਜੀ, ਚੱਲੇ ਨੀ ਜੀ।
ਮੈਂ ਜੀ ਨਾਭੇ ਜਾਣਾ ਸੀ ਜੀ, ਮੈਂ ਆਪਣੀ ਮਦਰ ਨੂੰ ਲੈਣ ਜਾ ਰਿਹਾ ਸੀ ਘਰੋਂ ਨਾਭੇ ਲੈ ਕੇ ਜਾਣ ਵਾਸਤੇ। ਬਸ ਮੋੜ ਤੇ ਹੀ ਪਹੁੰਚਿਆ, ਖਰਾਬ ਹੋ ਗਿਆ ਜੀ। ਅਸੀਂ ਹੁਣ ਦੱਸੋ ਇਹ ਖਰਾਬ ਸਾਧਨ ਨੂੰ ਕਿਵੇਂ ਲੈ ਕੇ ਜਾਈਏ ਇੰਨੀ ਦੂਰ ਜੀ?
ਨਾ ਹੁਣ ਇਹ ਕੀ ਕਹਿੰਦੇ ਆ ਫਿਰ ਮਾਲਕ ਜਿਹੜੇ ਹੈਗੇ?
ਇਹ ਤਾਂ ਕਹਿੰਦੇ ਨਹੀਂ ਕਿ ਅਸੀਂ ਹਲੇ ਰੋਪੜ ਆ, ਅਸੀਂ ਹਲੇ ਆਵਾਂਗੇ, ਟਾਈਮ ਲੱਗੂਗਾ ਜੇ ਉਹ।
ਨਹੀਂ, ਇਹ ਪਾਣੀ ਨੂੰ ਮੰਨ ਰਹੇ ਆ?
ਇਹ ਪਾਣੀ ਨੂੰ ਮੰਨਦੇ ਨੇ ਜੀ।
ਪਾਣੀ ਨੂੰ ਮੰਨ ਨਹੀਂ ਰਹੇ ਜੀ, ਇਹ ਕਹਿੰਦੇ ਕਿ ਸਾਡੇ ਨਾਲ ਕੰਪਰੋਮਾਈਜ਼ ਕਰੋ, ਅਸੀਂ ਤੁਹਾਡਾ ਮੋਟਰਸਾਈਕਲ ਸਹੀ ਕਰਾ ਕੇ ਦੇਵਾਂਗੇ।
ਇਹ ਕਹਿੰਦੇ ਬਾਰਿਸ਼ ਪੈ ਗਈ ਤਾਂ ਹੋ ਗਿਆ ਜੇ ਉਹ।
ਬਾਰਿਸ਼ ਪੈ ਗਈ।